ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 8 ਵਹਿੜਾਂ ਦਿਖਾਉਣੀਆਂ, ਤੋਕੜ ਗੱਬਣ ਚੈੱਕ ਪਾਸ, ਜਿਹੜੀਆਂ ਦੁੱਧ ਦਿੰਦੀਆਂ ਹੈਗੀਆਂ। ਕੱਲੇ ਕੱਲੇ ਨਗ ਬਾਰੇ ਡਿਟੇਲ ਇਨਫੋਰਮੇਸ਼ਨ ਲੈ ਕੇ ਦੇਵਾਂਗੇ ਆਪਾਂ ਵੀਰ ਤੋਂ। ਤੇ ਮੇਨ ਗੱਲ, ਹੋਰ ਵੀਰਾਂ ਦਾ ਕੋਈ ਵਪਾਰ ਦਾ ਕੰਮ ਨਹੀਂਗਾ, ਬਾਹਰ ਜਾਣ ਦਾ ਕਰਕੇ ਵੀਰਾਂ ਨੇ ਸਾਰੇ ਦੇ ਸਾਰੇ A to Z ਪਸ਼ੂ ਵੇਚਣੇ ਆ। ਤੁਹਾਨੂੰ 9 ਨਗ ਨਜ਼ਰ ਆਉਂਦੇ ਹੋਣਗੇ ਇੱਥੇ, ਤੇ ਇੱਕ ਨਗ ਬਾਈਆਂ ਨੇ ਦੁੱਧ ਦੀ ਖਾਤਰ ਘਰ ਰੱਖ ਕੇ 8 ਨਗ ਤੋਕੜ ਗੱਬਣ ਚੈੱਕ ਪਾਸ, ਇੱਕ ਦੇ ਮਗਰ ਬੱਚਾ ਹੈਗਾ ਤੇ ਦੁੱਧ ਸਾਰੇ ਨਗ ਦਿੰਦੇ ਆ। ਬਾਕੀ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਕੁੰਡਲ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ।
ਜ਼ਿਲ੍ਹਾ ਫਾਜ਼ਿਲਕਾ ਪੈ ਗਿਆ ਆਪਾਂ ਨੂੰ, ਤੇ ਬਠਿੰਡੇ ਤੋਂ ਪੈ ਗਿਆ ਲਗਭਗ 70-75 ਕਿਲੋਮੀਟਰ।
ਹਾਂਜੀ। ਹਾਂ, 70-75 ਕਿਲੋਮੀਟਰ ਬਠਿੰਡੇ ਤੋਂ ਪੈ ਗਿਆ।
ਠੀਕ ਹੈ, ਪਿੰਡ ਦਾ ਨਾਮ ਕੀ ਹੈਗਾ ਆਪਣੇ ਦਾ?
ਕੁੰਡਲ ਆ ਗਿਆ, ਅਬੋਹਰ ਇੱਥੋਂ 12 ਕਿਲੋਮੀਟਰ ਹੈ।
ਠੀਕ ਹੈ, ਅਬੋਹਰ 12 ਕਿਲੋਮੀਟਰ।
ਹਾਂ, ਅਬੋਹਰੋਂ ਜਿਹੜਾ ਵਾਇਆ ਪੰਨੀ ਵਾਲਾ ਮੁਕਤਸਰ ਰੋਡ ਆ, ਉਹਦੇ ਉੱਤੇ ਪਿੰਡ ਹੈ।
ਠੀਕ ਹੈ, ਮੋਬਾਈਲ ਨੰਬਰ ਜੀ?
ਅਬੋਹਰੋਂ 12 ਕਿਲੋਮੀਟਰ ਤੇ। 75891 42905।
75891 42905।
42905।
ਜਿਹੜਾ ਅੱਜ ਆਪਾਂ ਪਸ਼ੂ ਵਿਕਾਊ ਕਰਿਆ, ਤਕਰੀਬਨ ਸਾਰੇ ਆਪਣੇ ਘਰੇਲੂ ਪਸ਼ੂ ਹੀ ਆ।
905। ਘਰੇਲੂ ਆਪਦੇ ਪਸ਼ੂ ਆ ਸਾਰੇ।
ਠੀਕ ਹੈ, ਨਾਲ ਆਪਾਂ ਦੁੱਧ ਪਾਉਣ ਦਾ ਕੰਮ ਕਰਦੇ ਪਏ।
ਦੁੱਧ ਪਾਉਣ ਦਾ, ਦੁੱਧ ਹੀ ਪਾਉਂਦੇ ਸੀ ਆਪਾਂ।
ਠੀਕ ਹੈ, ਹੁਣ ਪਰਿਵਾਰ ਬਾਹਰ ਜਾਣੇ ਕਾਰਨ, ਠੀਕ ਹੈ, ਇੱਕ ਵਹਿੜੀ ਘਰੇ ਰੱਖ ਕੇ ਤਕਰੀਬਨ ਸਾਰੀਆਂ ਵੇਚ ਜਾਣੀਆਂ।
ਬਾਹਰ ਜਾਂਦਾ ਜੀ ਪਰਿਵਾਰ ਸਾਰਾ। ਇੱਕ ਬਾਕੀ ਸਾਰੀਆਂ ਵੇਚ ਦੇਣੀਆਂ ਜੀ।
ਠੀਕ ਹੈ, ਜੇਕਰ ਕੋਈ ਵੀਰ ਸਾਰੀਆਂ ਇਕੱਠੀਆਂ ਲੈਣ ਵਾਲਾ ਹੋਵੇ, ਕੋਈ ਰਿਆਇਤ ਹੋਊਗੀ ਇਸ ਗੱਲ ਦੇ ਵਿੱਚ?
ਹਾਂ, ਹੋਊਗੀ ਰਹਿ।
ਠੀਕ ਹੈ, ਬੱਚਾ ਇੱਕ ਦੇ ਮਗਰ ਹੀ ਹੈ, ਹਨਾ?
ਬੱਚਾ ਇੱਕ ਦੇ ਮਗਰ ਆ, ਸਾਰੀਆਂ ਆ ਵੀ ਤਾਜੀ ਆ, ਬੱਚਾ ਮਰ ਗਿਆ ਸੀ ਉਹ ਪਰੇ ਵੀ ਇੱਕ ਤਾਜੀ ਆ, ਬਾਕੀ ਸਾਰੀਆਂ ਚੈੱਕ ਪਾਸ ਹੈ।
ਠੀਕ ਹੈ, ਤੋਕੜ ਗੱਭਣ। ਸੋ ਬਹੁਤ ਵੀ ਡਿਮਾਂਡ ਕਰਦੇ ਕਿ ਤੋਕੜ ਗੱਭਣ ਲੈਣੀ ਹੈਗੀਆਂ।
ਤੋਕੜ ਗੱਭਣ।
ਚੈੱਕ ਆਪਣੀ ਕੱਲੀ ਕੱਲੀ ਕਰਾਈ ਵੀ ਹੈ?
ਕੱਲੀ ਕੱਲੀ ਕਰਾਈ ਵੀ ਆ, ਮੌਕੇ ਤੇ ਅਗਲਾ ਕਰਵਾ ਵੀ ਸਕਦਾ।
ਸੋ ਸਟਾਰਟਿੰਗ ਵਿੱਚ ਇੱਕ ਮੈਂ ਦੱਸਦਾ, ਤੋਕੜ ਗੱਭਣ ਥੋੜੇ ਗਾਹਕ ਵੀ ਜ਼ਿਆਦਾ ਹੁੰਦੇ ਆ, ਤਸੱਲੀ ਕਰਨਾ ਤੁਹਾਡਾ ਫਰਜ਼ ਹੈ, ਮੇਰਾ ਫਰਜ਼ ਹੈ ਵੀਡੀਓ ਕਵਰ ਕਰਨਾ। ਹਾਂਜੀ ਬਾਈ ਜੀ, ਪਹਿਲੇ ਨੰਬਰ ਆਪਾਂ ਜਿਹੜੀ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੋਈ ਹੈ ਜੀ?
ਹਾਂਜੀ ਜੀ। ਇਹ ਪਹਿਲਾ ਸੂਆ, ਦੂਜਾ ਹੁਣ ਸੂਣਾ।
ਅੱਛਾ, ਪਹਿਲਾ ਸੂਆ ਸੂ ਕੇ ਦੂਜੇ ਲਈ ਗੱਭਣਾ,
ਦੂਜੇ ਵਾਲੀ ਗੱਭਣਾ, 7 ਮਹੀਨਿਆਂ ਦੀ ਗੱਭਣਾ, 8ਵਾਂ ਲੱਗਿਆ ਹੋਇਆ, 8 ਕਿਲੋ ਦੁੱਧ ਹੈ।
4 ਕਿਲੋ ਦੁੱਧ ਪਰ ਟਾਈਮ ਦਾ।
ਪਰ ਟਾਈਮ ਦਾ।
ਨਿਆਣਾ ਵਗੈਰਾ ਵਧੀਆ ਪਾਉਂਦੀ ਆ?
ਵਧੀਆ ਪਵਾਉਂਦੀ ਹੈ।
ਚੋਣ ਚਵਾ ਥਣ ਚਾਰੇ?
ਬਹੁਤ ਵਧੀਆ ਜੀ, ਗਾਰੰਟੀ ਨਾਲ ਆ, ਦੋ ਤਿੰਨ ਡੰਗ ਚੋ ਕੇ ਲੈ ਜੀ।
ਜੀ। ਤੇ ਰੇਟ ਦੀ ਗੱਲ ਕਰੀਏ, ਅੰਦਾਜ਼ਾ ਜੇ ਕਿੱਥੋਂ ਲੈ ਕੇ ਕਿੱਥੋਂ ਤੱਕ ਆਪਣੇ?
ਆਪਣੇ ਕੋਲੇ ਜੀ ਲੰਮ ਸਮ 60,000 ਤੋਂ ਲਾ ਕੇ ਲੱਖ ਰੁਪਏ ਤੱਕ ਗਾਂ ਮਹਿੰਗੀ ਆ, ਗਾਂ ਵੱਡੀ।
ਠੀਕ, ਬਾਕੀ ਮੈਕਸਿਮਮ ਐਵਰੇਜ ਢਾਲੇ 60 ਤੋਂ ਲੈ ਕੇ 80 ਦੇ ਵਿੱਚ ਵਿੱਚ ਹੀ ਸੌਦੇ।
80 ਦੇ ਵਿੱਚ ਵਿੱਚ ਸੌਦਾ ਆਪਣਾ।
ਠੀਕ ਹੈ, ਬਾਕੀ ਮੌਕੇ ਤੇ ਮਾਨ ਸਨਮਾਨ ਹੋ ਜੂ।
ਮੌਕੇ ਤੇ ਮਾਨ ਸਨਮਾਨ ਹੋ ਜਾਊਗਾ।
ਠੀਕ ਹੈ, ਜਿਹੜੀ ਆਪਾਂ ਜਿੰਨੇ ਟਾਈਮ ਦੀ ਦੱਸਤੀ ਉਹਨਾਂ ਬਾਇਓਡਾਟਾ ਨਿਕਲੂਗਾ, ਕਿਉਂਕਿ ਸਾਰਾ ਬਾਇਓਡਾਟਾ ਆਪਣੇ ਕੋਲ ਕਾਪੀ ਤੇ ਨੋਟ ਹੋਊ ਸਾਰੀਆਂ ਦਾ।
ਹਾਂ, ਉਹ ਨਿਕਲੂ, ਗਾਰੰਟੀ ਹੋਊਗੀ ਆਪਣੀ। ਕਾਪੀ ਤੇ ਨੋਟ ਹੋਊਗਾ, ਡਾਕਟਰ ਤੋਂ ਚੈੱਕ ਕਰਾ ਕੇ ਆਪਦੀ ਲੈ ਜੇ, ਤਸੱਲੀ ਕਰਕੇ ਲੈ ਜੇ।
ਠੀਕ ਹੈ, ਇਹਦੇ ਥੱਲੇ 8 ਕਿਲੋ ਦੁੱਧ ਹਾਜ਼ਰ ਆ।
ਹਾਜ਼ਰ 8 ਕਿਲੋ ਦੁੱਧ।
ਸੋ ਦੋਸਤੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਪਲੀ। ਪਹਿਲਾ ਸੂਆ ਸੂ ਕੇ ਦੂਜੇ ਸੂਏ ਲਈ ਗੱਭਣਾ, 7 ਮੰਥ ਦੀ ਬਿਲਕੁਲ ਗੱਭਣ, ਚੈੱਕ ਕਨਫਰਮ ਆ ਗਈ, ਤੇ ਦੁੱਧ 8 ਕਿਲੋ। ਮੋੜ ਲਿਓ ਬਾਈ ਜੀ, 4 ਕਿਲੋ ਦੁੱਧ ਪਰ ਟਾਈਮ ਦਾ ਇਸ ਵੱਛੀ ਥੱਲੇ ਹਾਜ਼ਰ। ਅੱਗੇ ਬਾਈ ਜੀ 2 ਨੰਬਰ ਵਾਲੀ ਵਹਿੜੀ ਆਏਗੀ ਜੀ ਵੱਡੀ, ਇਹ ਕਿਹੜਾ ਸੂਆ ਸੂਈ ਹੋਈ ਹੈ ਜੀ ਹੁਣ?
ਇਹ ਦੂਜੇ ਸੂਣਾ ਜੀ ਇਹਨੇ।
ਅੱਛਾ, ਪਹਿਲਾ ਸੂ ਕੇ ਦੂਜੇ ਲਈ ਗੱਭਣ ਅੱਗੇ।
ਦੂਜੇ ਲਈ ਗੱਭਣਾ ਜੀ।
ਕਿੰਨੇ ਟਾਈਮ ਦੀ ਗੱਭਣ ਆਈ ਇਹ?
ਇਹਨੂੰ ਜੀ 8ਵਾਂ ਮਹੀਨਾ ਹੀ ਇਹਨੂੰ ਲੱਗਿਆ।
ਅੱਛਾ, 8ਵਾਂ ਮਹੀਨਾ ਸਟਾਰਟ ਆ, 7 ਕੰਪਲੀਟ ਆ।
ਦੁੱਧ ਤੋਂ ਡਰਾਈ ਹੈ ਜੀ।
ਦੁੱਧ ਤੋਂ ਬਿਲਕੁਲ ਡਰਾਈ। ਕਿੰਨਾ ਟਾਈਮ ਹੋ ਗਿਆ ਡਰਾਈ ਹੋਈ ਨੂੰ?
ਇਹਨੂੰ ਜੀ ਹੋ ਗਏ ਹੋਣੇ ਆ ਮਹੀਨਾ ਹੀ ਹੋ ਗਿਆ ਡਰਾਈ ਕੀਤੀ ਨੂੰ।
ਠੀਕ ਆ, ਵਾਢੀਆਂ ਵਾਲੀ ਡਰਾਈ ਹੋਈ ਵੀ ਆ ਜੀ।
ਹਾਂ, ਵਾਢੀਆਂ ਵੇਲੇ ਦੀ ਡਰਾਈ।
ਤੇ ਤਾਜੀ ਨੇ ਬਾਈ ਜੀ ਦੁੱਧ ਕਿੰਨਾ ਪਾਇਆ ਇਹਨੇ?
ਇਹ ਪਾਉਂਦੀ ਰਹੀ ਹੈ 37 38 ਕਿਲੋ ਦੁੱਧ।
ਕਹਿੰਦਾ ਆਪਾਂ 35 ਤੋਂ ਪਲੱਸ ਚੱਲੀ ਆ।
ਚੱਲੀ ਹੈ, ਹਾਂ।
ਠੀਕ ਹੈ, ਤੇ ਇਸ ਵਾਰ ਅੰਦਾਜ਼ਾ ਲਈਏ ਦੂਜੇ ਸੂਏ ਨੂੰ ਵੀ ਟਾਈਮ ਵੀ ਵਧੀਆ ਪਿਆ, 2-2.5 ਮਹੀਨੇ ਇਹਦਾ ਹਲਿਆ ਨਾ।
45 ਕਿਲੋ ਦੁੱਧ ਦੇਊਗੀ ਜੀ ਐਤਕੀ।
45 ਕਿਲੋ ਚੋਇਆ ਹਕੀਕਤ ਇਹਨਾਂ।
ਹਾਂ, ਇਹ ਹਕੀਕਤ ਹੈ ਜੀ, 45 ਕਿਲੋ ਦੁੱਧ ਦੇਊਗੀ।
ਇਹ ਆਪਾਂ ਖਰੀਦੀ ਸੀ ਜਾਂ ਘਰ ਦੀ ਤਿਆਰ ਕਰੀ ਹੋਈ ਹੈ?
ਨਹੀਂ, ਇਹ ਵੱਛੀ ਹੈ ਜੀ, ਆਪਦੀ ਹੈ,
ਠੀਕ ਹੈ, ਘਰ ਦੀ ਬੈੜ ਦੀ ਵੱਛੀ ਤਿਆਰ ਕਰੀ ਹੋਈ ਆ।
ਵੱਛੀ ਤਿਆਰ ਕੀਤੀ।
ਠੀਕ ਹੈ, ਅੱਜ 8 7 ਕੰਪਲੀਟ ਹੋ ਕੇ 8ਵਾਂ ਸਟਾਰਟ ਆ।
8ਵਾਂ ਸਟਾਰਟ ਹੈ ਜੀ।
ਸੀਮਨ ਚੰਗਾ ਲੱਗਿਆ ਵਾ।
ਬਹੁਤ ਵਧੀਆ ਸੀਮਨ ਲੱਗਿਆ ਜੀ ਇਹਦੇ।
ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ HF ਬੈੜ ਦੇਖ ਰਹੇ ਹਾਂ, ਪਹਿਲਾ ਸੂਆ ਸੂ ਕੇ 7 ਮਹੀਨੇ ਕੰਪਲੀਟ ਆ, 8ਵਾਂ ਮਹੀਨਾ ਚੱਲਦਾ ਪਿਆ। ਚੰਗਾ ਇਹਦੇ ਸੀਮਨ ਲੱਗਿਆ ਵਾ, 34-35 ਕਿਲੋ ਦੁੱਧ ਤੇ ਵੀਰ ਕਹਿੰਦਾ ਪੀਕ ਤੇ ਚੱਲੀ ਆ ਤੇ ਲਗਭਗ 2 ਤੋਂ 2.5 ਮਹੀਨੇ ਦੇ ਸੂਣ ਚ ਬਾਕੀ ਪਏ ਹੈਗੇ। ਸੋ ਕੱਦ ਕਾਠ ਵਗੈਰਾ ਦੇਖੋ ਸੋਹਣਾ ਤੇ ਬੋਡੀ ਸਟਰਕਚਰ ਬਹੁਤ ਆ। ਦੂਜਾ ਸੂਆ ਜਿਹਨਾਂ ਨੂੰ ਸੂਰੀ ਆ ਤੇ ਦੁੱਧੋਂ ਬਿਲਕੁਲ ਡਰਾਈ ਆ, ਕੰਪੈਕਟ ਹਵਾਨਾ, ਬਿਲਕੁਲ ਫਿਟਨੈਸ ਵਾਲਾ ਹਵਾਨਾ ਗਾ। ਸੋ ਤੋਰਾ ਵਗੈਰਾ ਚੈੱਕ ਕਰੋ ਬੈਠ ਦਾ ਚੰਗਾ। ਦੂਜੇ ਸੂਏ ਲਈ ਗੱਭਣ, 7 ਮਹੀਨੇ ਤੋਂ ਉੱਪਰ ਦੀ ਕੰਪਲੀਟ। ਅੱਗੇ ਬਾਈ ਜੀ 3 ਨੰਬਰ ਜਿਹੜੀ ਦੇਖਦੇ ਆ ਕਾਲੀ ਵਹਿੜੀ ਆਪਾਂ। ਠੀਕ ਹੈ, ਕਹਿੰਦਾ ਵਾ ਹੱਥ ਪਹਿਲਾਂ ਫਿਰ ਜਿਹੜੇ ਮਰਜ਼ੀ ਫਿਰ ਚਲੋ ਠੰਡੀ
ਜਿਹੜੀ ਤੇ ਮਰਜ਼ੀ ਫੇਰੀ ਚੱਲੋ ਜੀ, ਗਾਰੰਟੀ ਆਪਣੀ।
ਜੀ। ਤੇ ਇਹਦਾ ਕੀ ਬਾਇਓ ਡਾਟਾ ਜੀ ਉਹਦਾ?
ਇਹ ਸੂਈ ਨੂੰ ਹੋ ਗਏ 2 ਮਹੀਨੇ, ਬੱਚਾ ਮਰ ਗਿਆ ਸੀ ਤੇ ਦੁੱਧ ਇਸ ਟਾਈਮ 15 ਕਿਲੋ ਹਾਜ਼ਰ ਹੈ।
ਬੱਚਾ ਇਹਦਾ? ਠੀਕ ਹੈ, 7 7 7.5 ਕਿਲੋ ਦੁੱਧ ਡੰਗ ਦਾ ਨਿਬੜੂਗਾ।
ਚਾਰ ਡੰਗ ਚੋਲੇ ਅਗਲਾ ਭਲਾ ਨਿਬੜੂਗਾ ਗਾਰੰਟੀ ਨਾਲ।
ਇਹ ਸੂਈ ਹੋਈ ਦੂਜਾ ਸੂਆ ਹੁਣ?
ਦੋਨੀ ਪਹਿਲਾ ਸੂਈ ਹੈ, ਦੂਜਾ ਹਾਂ, ਦੂਜੇ ਤਾਂ ਹੁਣ ਸੂਗੀ ਜਦੋਂ ਸੂਈ, ਪਹਿਲਾ ਸੂਈ ਹੈ।
ਅੱਛਾ, ਪਹਿਲਾ ਸੂਆ ਸੂਈ ਹੋਈ ਆ। ਠੀਕ ਹੈ, ਕਹਿੰਦੇ ਬਾ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ।
ਹਾਂ, ਨਹੀਂ ਨਿਆਣਾ ਪਾਉਣਾ ਬਈ ਇਹਦੇ, ਨਿਆਣਾ ਪਾਉਣਾ ਪੈਂਦਾ ਹੈ।
ਠੀਕ ਹੈ, ਨਿਆਣਾ ਪਾਉਣਾ ਪੈਂਦਾ, ਪਰ ਸੀਲ ਠੰਡੀ ਆ ਜਮਾ ਹਨਾ।
ਸੀਲ ਠੰਡੀ ਹੈ ਜਮਾ।
ਤੇ ਗੱਭਣ ਵਗੈਰਾ ਹੀਟ ਤਾਂ ਨਹੀਂ ਆਈ ਹਲੇ?
ਨਹੀਂ, ਹਜੇ ਨਹੀਂ ਆਈ ਬਾਈ, ਇਹ ਖਾਲੀ ਹੈ।
ਠੀਕ ਹੈ, ਬਿਲਕੁਲ ਖਾਲੀ ਆ। ਸੋ 15 ਕਿਲੋ ਦੁੱਧ ਇਹਦੇ ਥੱਲੇ ਨਿਬੜੂਗਾ। ਸੋ ਤੀਜੇ ਨੰਬਰ ਤੇ ਵਹਿੜੀ ਆ ਗਈ ਜਮਾ। ਪਹਿਲਾ ਸੂਆ ਸੂਈ ਹੋਈ ਆ, ਦੂਜੇ ਸੂਏ ਲਈ ਹਜੇ ਗੱਭਣ ਇਹ ਨਹੀਂ ਹੋਣਾਗਾ। ਦੁੱਧ 15 ਕਿਲੋ, ਬੇਸ਼ੱਕ ਤੁਸੀਂ 14 ਮੰਨ ਲਓ, ਵਾਗੇ ਰੁੱਤ ਆਪਾਂ ਨੂੰ ਪਤਾ ਹੁਣ ਗਰਮੀ ਚੱਲਦੀ ਪਈ ਆ। ਸੋ ਕੱਦ ਕਾਠ ਵਗੈਰਾ ਦੇਖੋ, ਬੋਡੀ ਸਟਰਕਚਰ ਵਗੈਰਾ। ਪਹਿਲਾ ਸੂਆ ਪਲੂਣ ਸੂਈ ਹੋਈ ਆ, ਤਾਜੀ ਫੁੱਲ ਜਿੰਦ ਜਾਨ, ਵਧੀਆ ਬੋਡੀ ਵੇਟ ਤੇ ਮੇਨ ਗੱਲ ਕੱਦ ਕਾਠ ਬਹੁਤ ਆ। ਤੀਜੇ ਨੰਬਰ ਤੇ ਵਹਿੜੀ ਆ ਗਈ ਏ, ਬੱਚਾ ਇਹਦਾ ਐਕਸਪਾਇਰ ਹੈਗਾ। ਹਾਂਜੀ ਬਾਈ ਜੀ, ਅੱਗੇ ਆ ਗਈ 4 ਨੰਬਰ ਤੇ, ਥੋੜੀ ਮਧਰੀ ਗੋਡੀ ਸ਼ਾਰਟ ਆ ਗਈ ਹੈ ਨਾ।
ਹਾਂ ਹਾਂ, ਮਧਰੀ ਗੋਡੀ ਦੁੱਧ ਦਿੰਦੀ ਹੈ ਇਹ, 8 ਕਿਲੋ ਤਿਆਰ ਹੈ।
ਠੀਕ ਹੈ, ਦੁੱਧ ਹੁਣ ਦਿੰਦੀ ਆ 8 ਕਿਲੋ ਦੁੱਧ। ਕਿੰਨਾ ਟਾਈਮ ਰਹਿ ਗਿਆ ਸੂਣ ਚ ਇਹਦਾ
ਇਹਦੇ ਤੇ ਮਹੀਨੇ ਦਾ 2 ਰਹਿ ਗਏ ਤੇ ਹੁਣ ਇਹਨੂੰ ਅਸੀਂ ਚਾਹੁੰਦੇ ਸੀ ਵੀ ਇਹ ਇੱਕ ਡੰਗ ਹੋ ਜੇ, ਪਰ ਇਹ ਹੁੰਦੀ ਨਹੀਂ।
ਜੀ? ਠੀਕ ਆ, ਵੀ ਲਗਭਗ ਛੱਡਣ ਦੇ ਕਦਾਰ ਦੇ ਵਿੱਚ ਹੀ ਆ।
ਹਾਂ, ਛੱਡਣੀ ਚਾਹੀਦੀ ਹੈ ਇਹ, ਪਰ ਹੁਣ ਇਹ ਦੁੱਧ ਦੇ ਹੀ ਜਾਂਦੀ ਹੈ
ਅੱਛਾ, ਪਹਿਲਾ ਸੂਆ ਸੂ ਕੇ ਦੂਜੇ ਸੂਏ ਲਈ,
ਇਹ। ਹਾਂ, ਦੂਜੇ ਸੂਈ ਦੀ 8 ਮਹੀਨਿਆਂ ਦੀ ਗੱਭਣ, 8ਵਾਂ ਮਹੀਨਾ ਲੱਗਿਆ ਇਹਨੂੰ ਹੁਣ,
ਠੀਕ ਹੈ, 2 ਮਹੀਨੇ ਮੰਨ ਲਓ, 2 ਤੋਂ ਘੱਟ ਹੀ ਆ।
2 ਤੋਂ ਘੱਟ ਹੀ ਰਹਿ ਗਏ ਇਹਦੇ।
ਠੀਕ ਹੈ, ਤੇ ਕਿੰਨਾ ਦੁੱਧ ਪਾਇਆ ਤਾਜੀ ਨੇ ਜਮਾਂ ਇਹਨੇ?
ਤਾਜੀ ਇਹ ਦਿੰਦੀ ਰਹੀ ਹੈ ਜੀ 16 ਕਿਲੋ ਦੁੱਧ, 8 ਕਿਲੋ ਟਾਈਮ, ਅੱਧ ਚ ਆ ਗਈ
ਠੀਕ ਹੈ, ਹੁਣ ਅੱਧ ਜਾ ਗਈ ਜਮਾਂ। ਠੀਕ ਹੈ, ਕਹਿੰਦਾ ਵਾ ਜਿਹੜੀ ਚੰਗੀ ਜਾਤ ਪਾਤ ਵਾਲੀ ਆ ਉਹ ਐਂਡ ਤੇ ਪਤਾ ਲੱਗਦਾ ਕਿ ਵੀ ਅੱਧ ਤੇ ਰੁਕ ਜਾਂਦੀ ਆ ਅੱਗੇ।
ਐਂਡ ਤੇ ਅੱਧ ਤੇ ਆ ਕੇ ਰੁਕ ਜਾਂਦੀ ਹੈ।
ਠੀਕ ਹੈ, ਤੇ ਚੋਣ ਚ ਇੱਕ ਨੰਬਰ ਆ।
ਬਹੁਤ ਵਧੀਆ ਜੀ, ਬਹੁਤ ਵਧੀਆ ਚੋਣ, ਪੂਰੀ ਮੋਟੀ ਧਾਰ ਹੈ।
ਸੋ ਫਿਰ ਚੌਥੇ ਨੰਬਰ ਜਿਹੜੀ ਵਹਿੜੀ ਦੇਖਦੇ ਪਏ ਆ, ਪਹਿਲਾ ਸੂਆ ਸੂ ਕੇ ਦੂਜੇ ਸੂਏ ਸੂਣ ਲਈ ਲਗਭਗ ਇਹਦੇ 2 ਮਹੀਨੇ ਬਾਕੀ ਆ ਤੇ 8 ਕਿਲੋ ਦੁੱਧ ਆ ਹੁਣ, 4 ਕਿਲੋ ਪਰ ਟਾਈਮ ਦਾ ਲੇਵਾ ਹੀ ਦੱਸਦਾ ਪਿਆ ਕਿ ਆਪਾਂ ਨੂੰ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ 2:30 ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਗੈਸ ਕਰ ਲਿਓ।
ਹਾਂਜੀ ਬਾਈ ਜੀ, ਅੱਗੇ ਆ ਗਈ ਪੰਜਵੇਂ ਨੰਬਰ ਤੇ ਹਨਾ?
ਹਾਂਜੀ, ਪੰਜਵੇਂ ਤੇ।
ਇਹ ਕੀ ਸਿਸਟਮ ਹੈ ਇਹਦਾ?
ਇਹ ਬਾਈ 7ਵਾਂ ਮਹੀਨਾ ਗੱਭਣ ਹੈ ਤੇ 8 ਕਿਲੋ ਦੁੱਧ ਹੈ,
ਜੀ। ਅੱਛਾ, 8 ਕਿਲੋ ਦੁੱਧ ਤੇ ਚੱਲਦੀ ਪਈ ਆ, 4 ਕਿਲੋ ਦੁੱਧ ਪਰ ਟਾਈਮ ਦਾ।
ਚੱਲਦੀ ਪਈ ਆ ਇਸ ਟਾਈਮ। ਹਾਂ,
ਤੇ ਦੂਜੇ ਸੂਏ ਅੱਗੇ ਸੂਣਾ ਇਹਨੇ।
ਦੂਜੇ ਸੂਏ ਹੁਣ ਸੂਣਾ।
ਠੀਕ ਹੈ, ਤੇ ਤਾਜੀ ਨੇ ਦੁੱਧ ਕਿੰਨਾ ਕੁ ਪਾਇਆ ਇਹਨੇ ਜਮਾ?
ਤਾਜੀ ਨੇ ਇਹਨੇ ਬਾਈ 15 ਕਿਲੋ ਦੁੱਧ ਦਿੱਤਾ,
ਠੀਕ ਹੈ, ਜਿਹੜੀਆਂ ਲਗਭਗ ਆਪਣੀਆਂ ਤੋਕੜਾਂ ਹੋਈਆਂ ਵੀ 7-7 8-8 ਕਿਲੋ ਦੁੱਧ ਚੱਲਦੀਆਂ ਪਈਆਂ। ਤੇ ਖੁਰਾਕ ਵਗੈਰਾ ਕੀ ਵਰਤਦੇ ਆਪਾਂ?
ਚੱਲਦੀਆਂ ਪਈਆਂ। ਖੁਰਾਕ ਆਪਾਂ ਪਾਉਣੇ ਆ ਜੀ ਆਪਦੀ ਬਣਵਾ ਕੇ, ਵੜੇਵਿਆਂ ਦੀ ਖਲ, ਛੋਲਿਆਂ ਦੀ ਚੂਰੀ, ਇੱਕ ਪਾਉਣੇ ਆ ਆਪਾਂ ਚੋਕਰ ਤੇ ਵਿੱਚ ਆਪਦਾ ਕਣਕ ਦਾ ਦਾਣਾ ਤੇ ਸਰੋਂ ਦੀ ਖਲ, ਘਰ ਦਾ ਦਾਣਾ ਪਾਉਣੇ ਆ,
ਠੀਕ ਠੀਕ ਹੈ, ਠੀਕ ਹੈ, ਘਰ ਦਾ ਦਾਣਾ ਜ਼ਿਆਦਾ ਪਾਉਂਦੇ। ਠੀਕ ਹੈ, ਹਰਾ ਵਗੈਰਾ ਘੱਟ ਹੀ ਪਾਉਂਦੇ ਥੋੜਾ।
ਹਰਾ ਥੋੜਾ ਪਾਉਣੇ ਆ ਦਾਣਾ।
ਠੀਕ ਹੈ। ਹਾਂਜੀ ਬਾਈ, ਅੱਗੇ 6 ਨੰਬਰ ਜਿਹੜੀ ਬੈਠ ਦੇਖ ਰਹੇ ਆਪਾਂ,
ਇਹਦੇ ਥੱਲੇ 14 ਕਿਲੋ ਦੁੱਧ ਆ ਹੁਣ
7 ਕਿਲੋ ਪਰ ਟਾਈਮ ਦਾ।
ਪਰ ਟਾਈਮ ਦਾ।
ਤੇ ਸੂਆ ਕਿਹੜਾ ਸੂਈ ਹੋਈ ਆ?
ਸੂਆ ਇਹ ਤੀਜਾ ਹੈ ਜੀ।
ਹੁਣ ਸੂਈ ਹੋਈ, ਚੌਥੇ ਲਈ ਗੱਭਣਾ।
ਹਾਂ, ਨਹੀਂ ਗੱਭਣ ਨਹੀਂ, ਖਾਲੀ ਹੈ,
ਠੀਕ ਹੈ, ਹਲੇ ਗੱਭਣ ਨਹੀਂ ਹੋਈ।
ਗੱਭਣ ਨਹੀਂ ਹੋਈ, ਖਾਲੀ ਹੈ।
ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਇਹਨੂੰ ਹੋ ਗਏ 3 ਕੁ ਮਹੀਨੇ ਹੋ ਗਏ, ਬੱਚਾ ਇਹਦਾ ਸਵੈਰ ਹੋ ਗਿਆ।
3 ਮਹੀਨੇ। ਬੱਚਾ ਇਹਦਾ ਹੈਗਾ ਉਹ ਕਿ ਨਹੀਂ? ਠੀਕ ਹੈ, ਤੇ ਦੁੱਧ 14 ਜਮਾ ਹਾਜ਼ਰਾ,
ਹਾਜ਼ਰ ਇਸ ਟਾਈਮ ਪੂਰਾ ਗਾਰੰਟੀ ਨਾਲ ਚੋ ਕੇ ਦੇਵਾਂਗੇ ਪਰ ਟਾਈਮ ਦਾ।
7 ਕਿਲੋ ਪਰ ਟਾਈਮ ਦਾ। ਤੋਰ ਦੇ ਬਾਹਰ ਨੂੰ। ਸੋ ਵੀਰੇ 6ਵੇਂ ਨੰਬਰ ਜਿਹੜੀ ਵਹਿੜ ਦੇਖਦੇ ਪਏ ਆਪਾਂ, ਤੀਜਾ ਸੂਆ ਸੂਈ ਹੋਈ ਆ, 3 ਮਹੀਨੇ ਹੋ ਗਏ ਸੂਈ ਨੂੰ ਤੇ 14 ਕਿਲੋ ਦੁੱਧ ਨੈਟ ਦੇ ਥੱਲੇ ਚੋਣ ਦਾ ਹਾਜ਼ਰ ਆ। ਸੋ ਕੱਦ ਕਾਠ ਵਗੈਰਾ ਦੇਖੋ, ਬੋਡੀ ਸਟਰਕਚਰ ਵਗੈਰਾ ਸੋਹਣਾ ਤੇ ਮਿਲਕ ਮੇਨ ਵਗੈਰਾ ਚੰਗੀ ਆ ਤੇ ਗੱਭਣ ਹਜੇ ਹੋਈ ਕੋਈ ਨਹੀਂ। ਮੋੜ ਲਓ ਬਾਈ ਜੀ, ਮੋੜ ਲਓ। 7 ਕਿਲੋ ਦੁੱਧ ਪਰ ਟਾਈਮ ਦਾ ਚੋਣ ਦਾ ਇਹਦੇ ਥੱਲੇ ਵੱਛੀ ਦੇ ਹਾਜ਼ਰ ਆ, ਤੀਜਾ ਸੂਆ ਸੂਈ ਹੋਈ ਆ। ਹਾਂਜੀ ਬਾਈ ਜੀ, ਅੱਗੇ 7ਵੇਂ ਨੰਬਰ ਤੇ ਆ ਗਈ ਜਿਹੜੀ ਵਹਿੜ ਦੇਖ ਰਹੇ ਆ ਆਪਾਂ, ਇਹਦਾ ਕੀ ਬਾਇਓਡਾਟਾ ਜੀ?
ਹਾਂ, ਇਹ ਜੀ ਹੁਣ ਤੀਜੇ ਸੂਏ ਸੂਈ ਵੀ ਹੈ, ਠੀਕ ਹੈ, ਚੌਥੇ ਲਈ ਗੱਭਣ ਹੈ।
ਜੀ, ਕਿੰਨੇ ਟਾਈਮ ਦੀ ਗੱਭਣ ਹੈ ਜੀ?
ਇਹ 2 ਮਹੀਨਿਆਂ ਦੀ ਗੱਭਣ ਹੈ, ਚੈੱਕ ਕਰਾਉਣੀ ਹੈ ਜੀ ਇਹ।
ਚੈੱਕ ਕਰਵਾ ਦੀ। ਠੀਕ ਹੈ, 2 ਮਹੀਨੇ ਚੈੱਕ ਅਪ ਅਜੇ ਕਰਵਾਉਣੀ ਆ।
ਹਾਂ ਹਾਂ, ਕਰਵਾਉਣੀ ਹੈ, ਅਗਲੇ ਦੀ ਤਸੱਲੀ ਕਰਵਾ ਦਿਆਂਗੇ, ਹੈ ਗੱਭਣ।
ਠੀਕ ਹੈ, ਤੁਹਾਡਾ ਮਨ ਤਜਰਬੇ ਸਾਨੂੰ ਦੱਸ ਦਿਓ ਵੀ ਗੱਭਣ।
ਹਾਂ, ਮਨ ਦੱਸਦਾ ਸਾਡਾ ਗਾਂ ਗੱਭਣਾ, ਪਹਿਲੇ ਸੀਵਨ ਤੇ ਰਹੀ ਹੈ, ਚੌਥੇ ਲਈ ਗੱਭਣਾ।
ਅੱਛਾ, ਤੀਜਾ ਸੂ ਕੇ ਚੌਥੇ ਲਈ ਗੱਭਣ। ਤੇ ਦੁੱਧ ਕਿੰਨਾ ਬਾਈ ਜੀ ਹੁਣ?
ਦੁੱਧ ਹੁਣ ਇਹਦੇ ਇਸ ਟਾਈਮ 16 ਕਿਲੋ ਦੁੱਧ ਹਾਜ਼ਰ ਹੈ।
8 ਕਿਲੋ ਪਰ ਟਾਈਮ ਦਾ।
ਹਾਂ, ਹਾਜ਼ਰ ਹੈ ਇਸ ਟਾਈਮ।
ਤੋਰ ਦੇ ਬਾਹਰ ਨੂੰ। ਸੋ ਵੀਰੇ 7ਵੇਂ ਨੰਬਰ ਵਾਲੀ ਵਹਿੜ ਦੇਖ ਸਕਦੇ ਹੋ, ਦੁੱਧ 16 ਲੀਟਰ ਆ ਜਮਾ, 8 ਲੀਟਰ ਦੁੱਧ ਪਰ ਟਾਈਮ ਦਾ। ਤੇ ਬਾਈ ਜੀ ਆਹ ਇਹਦੀ ਵੱਛੀ ਆ ਗਈ ਹਨਾ।
ਆਹ ਬੱਚੀ ਆ,
ਸੋ ਵੱਛੀ ਦੇਖੋ, ਸਿੰਗ ਵਗੈਰਾ ਦਗੇ ਵੇ ਆ, ਇਹ ਉਸ ਵਹਿੜ ਦੇ ਵੱਛੀ ਨਾਲ ਆ ਗਈ ਜਮਾ। ਸੋ ਕੱਦ ਕਾਠ ਵਗੈਰਾ ਦੇਖੋ, ਤੀਜਾ ਸੂਆ ਸੂਈ ਹੋਈ ਆ, ਚੌਥੇ ਸੂਏ ਲਈ 2 ਮਹੀਨਿਆਂ ਦੀ ਗੱਭਣ, ਚੈੱਕ ਹਜੇ ਬਾਈਆਂ ਨੇ ਕਰਵਾਉਣੀ ਆ। ਸੋ ਕੱਦ ਕਾਠ ਬੋਡੀ ਸਟਰਕਚਰ ਵਗੈਰਾ ਦੇਖੋ, ਮੋੜ ਲਿਓ ਤੇ ਚੰਗੇ ਵਜਨ ਵਜੂਦ ਵਾਲੀ ਆ। ਤੀਜਾ ਸੂ ਕੇ ਚੌਥੇ ਲਈ 2 ਮਹੀਨਿਆਂ ਦੀ ਗੱਭਣ ਤੇ ਬੱਚਾ ਫੀਮੇਲ ਕਾਫ ਵੱਛੀ ਇਹਦੇ ਨਾਲ ਆ ਜਮਾ। ਸੋ ਇੱਕ ਦੇ ਪਿੱਛੇ ਬੱਚਾ ਹੈਗਾ, ਉਹਦੇ ਮਗਰ ਹੀ ਵੱਛੀ ਆ। ਅੱਗੇ ਬਾਈ ਜੀ 9 ਨੰਬਰ ਆਪਾਂ ਜਿਹੜੀ ਦੇਖ ਰਹੇ ਆ ਜੀ।
ਇਹ ਪਹਿਲੇ ਸੂਏ ਹੈ,
ਅੱਛਾ, ਪਹਿਲੇ ਸੂਏ ਸੂਈ ਹੋਈ ਆ ਹੁਣ ਤੇ ਗੱਭਣ
ਸੂਈ ਹੋਈ ਹੈ, ਗੱਭਣ ਹੈ ਨਹੀਂ, 2 ਮਹੀਨਿਆਂ ਦੀ ਸੂਈ ਹੈ, 16 ਕਿਲੋ ਦੁੱਧ ਹਾਜ਼ਰ ਹੈ।
16 ਕਿਲੋ ਦੁੱਧ ਹਾਜ਼ਰ ਆ,
ਹਾਂ, 8 ਕਿਲੋ ਟਾਈਮ ਦਾ ਦੁੱਧ ਹੁਣ ਇਸ ਟਾਈਮ ਹਾਜ਼ਰ ਹੈ।
8 ਕਿਲੋ ਪਰ ਟਾਈਮ ਦਾ। ਤੇ ਰੇਟ ਫਿਰ ਸਾਰਿਆਂ ਨਾਲੋਂ ਘੱਟ ਵਾਲੀ ਇਹ ਆ।
ਹਾਂ, ਹੁਣ ਇਹ ਸਾਰੇ ਘੱਟ ਰੇਟ ਨਾਲ, ਇਹ ਸਾਰਿਆਂ ਨਾਲੋਂ ਸਸਤੀ ਹੈ।
ਠੀਕ ਹੈ, ਠੀਕ ਹੈ। ਤੇ ਨਿਆਣਾ ਵਗੈਰਾ ਪਾਉਂਦੇ ਠੰਡੀ ਆ।
ਹਾਂ, ਨਿਆਣਾ ਪਾਉਂਦੀ ਹੈ ਵਧੀਆ ਆਰਾਮ ਨਾਲ, ਧਾਰ ਬੜੀ ਮੋਟੀ ਹੈ।
ਤੋਰ ਦੇ ਬਾਹਰ ਨੂੰ।
ਸੋ ਵੀਰੋ, 8ਵੇਂ ਨੰਬਰ ਜਿਹੜੀ ਵਹਿੜੀ ਦੇਖਦੇ ਪਏ ਆ, ਪਹਿਲਾ ਸੂਆ ਸੂਈ ਹੋਈ ਆ, 2 ਤੋਂ 2.5 ਮਹੀਨੇ ਲਗਭਗ ਹੋ ਗਏ ਸੂਈ ਨੂੰ। ਤੇ ਸਹੀ ਦੁੱਧ ਕਿੰਨਾ ਦੱਸਿਆ ਨੈਟ ਆਪਾਂ ਜੀ?
16 ਕਿਲੋ ਹਾਜ਼ਰ ਹੈ ਬਈ।
ਅੱਛਾ, 8 ਕਿਲੋ ਦੁੱਧ ਪਰ ਟਾਈਮ ਦਾ ਹਾਜ਼ਰ ਆ ਜਮਾ। ਸੋ ਗੱਭਣ ਵਗੈਰਾ ਹਜੇ ਹੋਈ ਨਹੀਂ, 2 ਮਹੀਨੇ ਤੋਂ ਉੱਪਰ ਦੀ ਸੂਈ ਵੀ ਆ, ਕਰਾਓ ਸੰਗ ਦੀ ਵਹਿੜੀ ਆ। ਤੇ ਬਾਕੀ 16 ਕਿਲੋ ਜਿਵੇਂ ਥੱਲੇ ਦੁੱਧ ਹਾਜ਼ਰ ਆ, ਤੇ ਦੁੱਧ ਵੀ ਫਿਰ ਜਮਾ ਫੈਟ ਵਾਲੀ ਆ ਬਾਈ ਜੀ, ਹਨਾ?
ਹਾਂ, ਪੂਰੀ।
ਸਰ, ਜਿਹੜਾ ਘਰੇਲੂ ਦੁੱਧ ਵਰਤਦੇ ਆਪਾਂ, ਇਹਦਾ ਦੁੱਧ ਵਰਤੋਂ ਚ ਆਉਂਦਾ ਪੂਰਾ ਵਧੀਆ?
ਹਾਂ, ਪੂਰਾ ਪੂਰਾ ਸੰਘਣਾ ਦੁੱਧ, ਮੈਂ ਵਰਗਾ ਦੁੱਧ ਆ ਇਹਦਾ।
ਠੀਕ ਹੈ, ਮੱਝ ਨਾਲ ਕੰਪੇਅਰ ਹੁੰਦੀ ਪਈ ਆ ਵਹਿੜ ਜਮਾ।
ਹਾਂ ਹਾਂ।
ਸੋ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ ਤੇ ਫਿਟਨੈਸ ਵਾਲਾ ਲੇਵਾ ਜਮਾ। ਜਿੰਨੀਆਂ ਵਹਿੜਾਂ ਦਿਖਾਈਆਂ, ਕੰਪੈਕਟ ਹਵਾਨਾ, 8 ਨਗ ਆਪਾਂ ਦਿਖਾਤੇ। ਹਾਂਜੀ ਬਾਈ, ਐਡਰੈਸ ਇੱਕ ਵਾਰੀ ਫਿਰ ਦੱਸ ਦਿਓ ਆਪਣਾ।
ਪਿੰਡ ਕੁੰਡਲ, ਤਹਿਸੀਲ ਅਬੋਰ, ਜ਼ਿਲ੍ਹਾ ਫਾਜ਼ਿਲਕਾ।
ਮੋਬਾਈਲ ਨੰਬਰ ਬਾਈ ਜੀ?
7589142905।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। 8 ਨਗ ਵਿਕਰੀ ਵਾਲੇ ਹਾਜ਼ਰ ਆ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।